ਘਰ ਦੀ ਸਫਾਈ ਉਹ ਹੀ ਕਰੇਗਾ ਜਿਹਦੇ ਨਾਲ ਰਜਿਸਟਰੀ ਆ।
ਘੈਂਟ ਵਾਲੀ ਲਾਈਟਾਂ ਲਵਾਈਆਂ, ਤੁਹਾਨੂੰ ਮੈਂ ਰੇਟ ਵੀ ਦੱਸਾਂਗਾ ਦੋਸਤੋ। ਬੜਾ ਫਰਕ ਹੈ ਰਾਮ ਦਰਬਾਰ ਚ ਲੈਣ 'ਚ। ਲੋ ਜੀ, ਦੇਖੋ ਸਾਡਾ ਝੂਮਰ। ਕਿਰਨ, ਲਾਈਟ ਚੱਕ ਲਓ, ਲਾਈਟ ਰਿਮੋਟ ਚੱਕ ਲਈ, ਦਿਖਾਇਓ ਫਿਰ ਕਿਵੇਂ ਕਿਵੇਂ ਚੇਂਜ ਹੁੰਦੀਆਂ ਲਾਈਟਾਂ ਇਹਦੀਆਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਹਾਂ।
ਹੂੰ
ਜਿਵੇਂ ਕਿ ਤੁਹਾਨੂੰ ਪਤਾ ਹੈ, ਅਕਤੂਬਰ ਮਹੀਨਾ ਸ਼ੁਰੂ ਹੋ ਚੁੱਕਾ ਹੈ ਤੇ ਅਕਤੂਬਰ ਮਹੀਨਾ ਫੈਸਟੀਵਲ ਸੀਜ਼ਨ ਪੂਰਾ ਚੱਲਣਾ ਜੀ। ਦੁਸ਼ਹਿਰਾ ਆਣਾ, ਦੀਵਾਲੀ ਆਣੀ ਹੈ ਤੇ ਹਰ ਕੋਈ ਆਪਣੇ ਘਰਾਂ ਨੂੰ ਸਜਾਉਣ ਵਾਸਤੇ ਕੋਈ ਨਾ ਕੋਈ ਉਪਰਾਲੇ ਕਰਦਾ, ਕੋਈ ਸਫਾਈਆਂ ਕਰਦੇ ਨੇ, ਕੋਈ ਲਾਈਟਾਂ ਲਗਾਉਂਦੇ ਨੇ, ਕੋਈ ਪੱਖੇ ਲੈਂਦੇ ਨੇ, ਕੋਈ ਨਵੀਆਂ ਗੱਡੀਆਂ, ਫਰਿੱਜ, ਟੀਵੀ, ਬਹੁਤ ਕੁਝ, ਹਾਂ, ਬਹੁਤ ਕੁਝ ਚੀਜ਼ਾਂ ਲੈਂਦੇ ਨੇ।
ਹੂੰ ਹੂੰ ਕੁਛ ਵੀ, ਹਾਂ। ਹੂੰ
ਤੇ ਪਰਮਾਤਮਾ ਕਰੇ ਜਿੰਨੇ ਵੀ ਤੁਸੀਂ ਸਾਨੂੰ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਜਿਹੜਾ ਇਹ ਤਿਉਹਾਰਾਂ ਵਾਲਾ ਸੀਜ਼ਨ ਹੈ ਬਹੁਤ ਵਧੀਆ ਬੀਤੇ, ਤੁਹਾਨੂੰ ਬਹੁਤ ਖੁਸ਼ੀਆਂ ਮਿਲਣ।
ਹੂੰ ਹੂੰ
ਤੇ ਅਸੀਂ ਵੀ ਛੋਟਾ ਮੋਟਾ ਸਮਾਨ ਆਪਣੇ ਘਰ ਵਾਸਤੇ ਹੁਣ ਖਰੀਦਣ ਵਾਸਤੇ ਆਏ ਹਾਂ, ਜਿਵੇਂ ਕਿ ਸਾਡਾ ਇੱਕ ਪੱਖਾ ਸਾਡੇ ਬੈੱਡਰੂਮ ਦਾ ਖਰਾਬ ਹੋ ਗਿਆ ਹੈ।
ਉਹਦਾ ਭਾਵੇਂ ਅਸੀਂ ਥੋੜਾ ਰੋਕ ਕੇ ਹੀ ਹੁੰਦੇ, ਬਟ ਉਹ ਖਰਾਬ ਜਵਾਬ ਹੀ ਦੇ ਗਿਆ ਸਾਨੂੰ।
ਉਹ ਜਵਾਬ ਹੀ ਦੇ ਗਿਆ, ਭਾਵੇਂ ਆਪਾਂ ਰੁਕ ਕੇ ਆਂਦੇ।
ਹੂੰ
ਤੇ ਹੁਣ ਉਹ ਪੱਖਾ ਖਰਾਬ ਹੋ ਗਿਆ, ਮੈਂ ਕਿਹਾ ਚਲੋ ਲੈਣੇ ਤਾਂ ਨੇ ਨਵੇਂ ਪੱਖੇ, ਫਿਰ ਚੇਂਜ ਕਰੀਏ। ਜਿਹੜੇ ਬਾਹਰ ਲੋਬੀ 'ਚ ਲੱਗੇ ਨੂੰ ਅੰਦਰ ਲਾ ਦਾਂਗੇ, ਜਿਹੜੇ ਲੋਬੀ ਵਾਸਤੇ ਨੇ ਥੋੜੇ ਵਧੀਆ ਡਿਜ਼ਾਈਨਰ ਪੱਖੇ ਲੈਣ ਦੀ ਸੋਚੀ ਅਸੀਂ, ਲਾਈਟਾਂ ਲੂਟਾਂ ਵਾਲੇ, ਉਹ ਦੇਖਦੇ ਹਾਂ।
ਹੂੰ ਹੂੰ
ਅਸੀਂ ਆਏ ਹਾਂ ਚੰਡੀਗੜ੍ਹ ਅਠਾਰਾਂ ਸੈਕਟਰ ਦੀ ਮਾਰਕੀਟ, ਜਿੱਥੇ ਸਪੈਸ਼ਲ ਇਹ ਇਲੈਕਟ੍ਰੋਨਿਕ ਮਾਰਕੀਟ ਹੈ।
ਹੂੰ ਹੂੰ
ਹੂੰ ਹੂੰ
ਪਿਛਲੀ ਵਾਰੀ ਆ ਦਿਨਾਂ ਚ ਸਾਡੇ ਘਰੇ ਮਿਸਤਰੀ ਲੱਗੇ ਹੋਏ ਸੀ, ਇਹ ਮਿਸਤਰੀ ਲਾਏ ਹੋਏ ਸੀ ਘਰੇ।
ਬੜੇ ਮਿਸਤਰੀ ਲਾਏ ਹੋਏ ਸੀ, ਓਏ ਹੋਏ, ਬੜਾ ਬੁਰਾ ਹਾਲ ਸੀ। ਚਲੋ ਜੀ, ਹੁਣ ਉਤਰੀਏ।
ਹੂੰ
ਆਹ ਮਾਰਕੀਟ ਹੈ ਜੀ। ਗੱਡੀ ਅਸੀਂ ਬਾਹਰ ਰੋਡ ਤੇ ਹੀ ਲਾ ਲਈ ਕਿਉਂਕਿ ਅੰਦਰ ਖੜੀ ਕਰਨ ਦੀ ਥਾਂ ਦਿਖੀ ਨਹੀਂ। ਸੋ ਇੱਥੋਂ ਉੱਥੋਂ ਹੀ ਲਈਏ ਜਿਨ੍ਹਾਂ ਤੋਂ ਪਹਿਲਾਂ ਲਾਈਟਾਂ ਲੂਟਾਂ ਲੈ ਕੇ ਗਿਆ।
ਹੂੰ ਹਾਂ, ਕਿਉਂਕਿ ਉੱਥੋਂ ਵੇਖ ਕੇ ਗਏ ਸੀ ਨਾ ਆਪਾਂ ਪਿਛਲੀ ਵਾਰੀ।
ਚਲੋ ਫਿਰ ਆ ਜਾਓ।
ਚਲੋ ਚੱਲੀਏ।
ਇੱਥੋਂ ਹੀ ਲਿੱਤੇ ਸੀ ਪਹਿਲਾਂ ਵੀ ਲਾਈਟਾਂ ਲੂਟਾਂ ਜੀਆਂ, ਝੂਮਰ ਝਾਮਰ, ਇੱਥੇ ਖਾਸਾ ਕੁਛ ਹੈਗਾ। ਅੰਦਰ ਸੈਨੀਟਰੀ ਵਾਲੀਆਂ ਨਾ, ਕਿੰਨੀ ਸੋਹਣੀ ਟੂਟੀਆਂ ਨੇ। ਚਲੋ, ਹੂੰ ਬਹੁਤ ਪੱਖੇ ਨੇ ਭਾਈ।
ਹੂੰ ਸਮਝ ਨਹੀਂ ਆ ਰਹੀ, ਕਨਫਿਊਜ਼ਨ ਬੜੀ ਹੋਈ ਪਈ ਆ।
ਕਨਫਿਊਜ਼ਨ। ਇਹਨੂੰ ਫੜਾ ਦਿਓ, ਜਿਹੜੇ ਪੱਖੇ ਨੂੰ ਹੱਥ ਲਾਊਗੀ ਉਹ ਲੈ ਲਾਂਗੇ।
ਇਹਨੇ ਤਾਂ ਸਾਰੇ ਜਿਹੜੇ ਮਰਜ਼ੀ ਲੈ ਲਓ। ਹੈ ਸੋਨੇ ਮੇਰਾ ਬੰਦ।
ਮੈਂ ਕਹਿੰਦਾ ਜ਼ਿਆਦਾ ਲਾਈਟਾਂ ਨਾਲ ਲੈਣੇ ਆ, ਲਾਈਟਾਂ ਸਗੋਂ ਰੋਸ਼ਨੀ ਜ਼ਿਆਦਾ ਹੋਏਗੀ। ਹੂੰ ਸਹੀ ਹੈ, ਕਰਤੀਆਂ ਫਾਈਨਲ ਲਾਈਟਾਂ ਲੂਟਾਂ ਜੀਆਂ।
ਹੂੰ ਹੋਰ
ਉੱਪਰ ਵਾਲੇ ਝੂਮਰ ਵੀ ਕਰਤੇ ਫਾਈਨਲ, ਹੁਣ ਲੱਗਣਗੇ ਉਦੋਂ ਹੀ ਦਿਖਾਵਾਂਗੇ।
ਹੂੰ
ਹੂੰ ਕਰ ਦੋ ਕਰ ਦੋ ਵੈਰੀਫਾਈ। ਹਾਂਜੀ, ਖੁਸ਼ ਹੋ?
ਬਹੁਤ ਖੁਸ਼ ਹਾਂ, ਅਸੀਂ ਘਰੇ ਆ ਗਏ ਆ, ਥੱਕ ਗਏ ਆ। ਅਸੀਂ ਗਏ ਕਿਸੇ ਹੋਰ ਮਾਰਕੀਟ ਸੀ, ਬਾਅਦ ਵਿੱਚ ਕਿਸੇ ਹੋਰ ਮਾਰਕੀਟ ਤੋਂ ਸਮਾਨ ਖਰੀਦ ਕੇ ਲੈ ਕੇ ਆਏ ਆ। ਪਰ ਜਿਹੜੀ ਮਾਰਕੀਟ ਤੋਂ ਲੈ ਗਏ, ਮਤਲਬ ਇਹ ਹੈ ਕਿ ਉੱਥੇ ਸਾਨੂੰ ਜੈਨੂਅਨ ਰੇਟ ਸਾਰਾ ਕੁਝ ਮਿਲ ਗਿਆ ਵਧੀਆ, ਹਨਾ।
ਸਹੀ ਗੱਲ ਹੈ। ਆਪਾਂ ਜਦੋਂ ਪਿਛਲੀ ਵਾਰ ਲਾਈਟਾਂ ਲਿਆਂਦੀ ਸੀ, ਉਹ ਹੁਣ ਮੈਨੂੰ ਲੱਗ ਰਿਹਾ ਵੀ ਆਪਾਂ ਮਹਿੰਗੀਆਂ ਲਿਆ ਨੇ।
ਉਹ ਥੋੜੀਆਂ ਮਹਿੰਗੀਆਂ ਨੇ, ਹਾਂ, ਮਤਲਬ ਫਰਕ ਹੈ ਵਾ ਰਾਮ ਦਰਬਾਰ ਦਾ ਤੇ ਜਿਹੜੀ ਇੱਥੇ।
ਡਬਲ ਦਾ ਫਰਕ ਹੈ ਕਿਰਨ, ਜਿਹੜੀ ਤੇ ਸਿੰਗਲ ਲਾਈਟ ਸੀ ਨਾ, ਉਹ ਸਾਢੇ ਛੇ ਸੱਤ ਸੌ ਰੁਪਏ ਦੀ ਮਿਲ ਰਹੀ ਸੀ ਤੇ ਆਪਾਂ ਬਾਰਾਂ ਸੌ ਰੁਪਏ ਦੀ ਖਰੀਦੀ ਆ ਉੱਥੋਂ।
ਹਾਂ ਹਾਂ,
ਡਬਲ ਦਾ ਪ੍ਰਾਈਸ ਦਾ ਫਰਕ ਹੈ। ਰਾਮ ਦਰਬਾਰ ਬਹੁਤ ਸਸਤਾ ਸਮਾਨ ਹੈ ਤੇ ਇਹਦੀ ਏਡੀ ਜ਼ਬਰਦਸਤ ਡਬਲ, ਇਹਦੇ ਵਰਗੀਆਂ ਅਸੀਂ ਡਬਲ ਲਾਈਟਾਂ ਲਿਆਂਦੀਆਂ ਨੇ, ਅਲੱਗ ਤਰ੍ਹਾਂ ਦੀ ਸ਼ੇਪ ਇਹਨਾਂ ਦੀ, ਤੇ ਉਹ ਰੇਟ ਵੀ ਬਾਅਦ ਚ ਦੱਸਾਂਗੇ।
ਸਹੀ ਗੱਲ ਆ। ਹਾਂ, ਆਹੋ, ਬਾਅਦ ਚ ਦੱਸਾਂਗੇ। ਤੇ ਬਸ ਇੱਕ ਥੱਕ ਗਏ ਆ ਹੁਣੇ ਘਰੇ ਰੋ- ਰੋਟੀ ਬਣਾ ਕੇ ਗਈ ਸੀ ਮੈਂ ਤੇ ਆਉਂਦਾ ਹੀ ਪਹਿਲਾਂ ਰੋਟੀ ਰਾਟੀ ਖਾਧੀ ਤੇ ਫ੍ਰੀ ਹੋਏ ਆ। ਤੇ ਹੁਣ ਆਪਾਂ ਵੇਟ ਕਰ ਰਹੇ ਆ ਵੀ ਜੇ ਜਿਹੜੇ ਲਾਉਣ ਵਾਲੇ ਉਹ ਆ ਜਾਣਗੇ ਅੱਜ ਕਿ ਨਹੀਂ। ਉਹਨਾਂ ਨੇ ਵੈਸੇ ਰਾਤ ਨੂੰ ਹੀ ਕਿਹਾ ਸੀ ਵੀ ਸ਼ਾਮ ਨੂੰ ਹੀ ਆਵਾਂਗੇ, ਤੇ ਜੇ ਆ ਜਾਂਦੇ ਫਿਰ ਅੱਜ ਲੱਗ ਜਾਣਗੇ, ਨਹੀਂ ਤਾਂ ਫਿਰ ਕੱਲ।
ਅਸੀਂ ਬੜੀ ਘੈਂਟ ਲਾਈਟਾਂ ਲਿਆਂਦੀਆਂ ਨੇ ਤੇ ਅਸੀਂ ਇੱਕ ਤਾਂ ਬਿਲਕੁਲ ਹੀ ਚੇਂਜ ਹੋ ਜਾਏਗਾ ਸਿਸਟਮ, ਬੜੀ ਖੁਸ਼ੀ ਹੋ ਰਹੀ ਏ। ਇਹ ਪੱਖੇ ਵੀ ਬਦਲ ਜਾਣਗੇ।
ਸਹੀ ਗੱਲ ਆ।
ਇਹ ਪੱਖੇ ਨਾ ਦੇਖਾ ਇੱਕ ਸਾਡਾ, ਇਹ ਦੋਨੋਂ ਪੱਖੇ ਅਸੀਂ ਉਤਾਰ ਦੇਣੇ ਨੇ। ਇਹ ਚਲਾ ਜਾਣਾ ਇਸ ਕਮਰੇ 'ਚ ਕਿਉਂਕਿ ਇਸ ਕਮਰੇ ਦਾ ਪੱਖਾ ਖਰਾਬ ਹੋ ਚੁੱਕਾ ਹੈ, ਤੇ ਨਾ ਇੱਕ ਆਹ ਵਾਲਾ ਪੱਖਾ ਚਲਾ ਜਾਣਾ ਬਾਹਰ ਬਾਲਕਨੀ ਵਿੱਚ ਕਿਉਂਕਿ ਬਾਲਕਨੀ ਦਾ ਵੀ ਪੱਖਾ ਹੋ ਗਿਆ ਖਰਾਬ। ਤੇ ਇਹ ਦੋ ਪੱਖੇ ਉੱਥੇ ਇੱਥੇ ਲੱਗ ਜਾਣਗੇ, ਦੋਨੋਂ ਨਵੇਂ ਪੱਖੇ। ਤੇ ਸੈਂਟਰ ਦੇ ਵਿੱਚ ਬੜੀ ਘੈਂਟ ਲਾਈਟ। ਆਏ ਹਾਏ ਇਬਾਦਤ,
ਖੁਸ਼ ਹੋ ਰਹੀ।
ਇਬਾਦਤ ਕਰੇ, ਆਏ ਹੋਏ।
ਹਾਏ ਹਾਏ ਹਾਏ। ਖੁਸ਼ੀਆਂ ਆ ਕੀ ਹੈ?
ਇਹਨੂੰ ਇਹਨੂੰ ਨੀਂਦ ਆ ਰਹੀ ਕਿਰਨ,
ਹਾਂ, ਆ ਜੁੰਡੀਆਂ ਉੱਤੇ ਹੈ।
ਕਿਰਨ ਦੀ ਮੈਂ ਅੱਖਾਂ ਪੜ ਲਈ, ਇਹਨੂੰ ਨੀਂਦ ਆ ਰਹੀ ਹੈ।
ਨੀਂਦ ਆ ਰਹੀ, ਡਿੱਗਦੀ ਫੈਂਡੀ, ਕਦੀ ਥੱਲੇ ਬਹਿ ਜਾਂਦੀ ਫਿਰ ਉੱਠ। ਹਾਂ,
ਇਹਨੂੰ ਨੀਂਦ 'ਚ ਵੀ ਇਹ ਬੜੀ ਐਕਟਿਵ ਹੁੰਦੀ ਹੈ।
ਬਹੁਤ। ਇੱਕ ਦਿਨ ਨੀਂਦ ਚ ਜਦੋਂ ਮੈਂ ਰਸੋਈ ਚ ਕੰਮ ਕਰ ਰਹੀ ਹਾਂ ਤੇ ਮੈਂ ਨਾ ਇਹਨੂੰ ਮਤਲਬ ਬੈੱਡ ਤੇ ਨਹੀਂ ਸੌਂਦੀ, ਮੈਂ ਇਦਾਂ ਨਾਲ ਹੀ ਕਿਚਨ, ਤੁਸੀਂ ਤੇ ਕੰਮ ਤੇ ਗਏ ਸੀ, ਮੈਂ ਇੱਦਾਂ ਹੀ ਥੱਲੇ ਮੈਟ ਵਿਛਾ ਕੇ ਤੇ ਮੈਂ ਇਹਨੂੰ ਇੱਧਰ ਤੇ ਸਵਾਤਾ ਤੇ ਮੈਂ ਰਸੋਈ ਚ ਗਈ ਤੇ ਇਹ ਨਾ ਮੈਨੂੰ ਇਹਦੇ ਸ਼ਨ ਸ਼ਨ ਦੀ ਆਵਾਜ਼ ਆਈ ਇਹਦੇ ਕੜਿਆਂ ਤੋਂ ਨਾ, ਤੇ ਫਿਰ ਉਹ ਇਹਦੇ ਕੜੇ ਆ, ਮੈਂ ਕਿਹਾ ਇਹ ਸੁੱਤੀ ਉੱਠੀ ਨਾ ਤੁਰਦੀ ਆਉਂਦੀ ਮੇਰੇ ਵੱਲ ਨੂੰ। ਫੋਨ ਆਉਂਦੀ ਇੱਕ ਮਿੰਟ।
ਇੱਕ ਸੌ ਚਾਲੀ ਹੋ ਗਿਆ, ਇੱਕ ਸੌ ਉਨਤਾਲੀ।
एक सौ उनतालीस का आधा करो। पूरा पूरा ऐसे पकड़ के निशान लगाना पड़ेगा।
ਦੇਖੋ ਜੀ ਕਿਰਨ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਥੇ ਸਾਹਮਣੇ। ਮੇਰਾ ਪਰਨਾ ਮਿੱਟੀ ਨਾਲ ਭਰਿਆ ਹੈ। ਲਾਈਟ ਸਾਡੀ ਲੱਗ ਗਈ ਉੱਪਰ, ਬੜੀ ਸੋਹਣੀ ਲਾਈਟ। ਦੇਖੋ ਫਰੰਟ ਕੈਮਰੇ ਦੇ ਨਾਲ ਇੰਨੀ ਰੋਸ਼ਨੀ, ਉਹ ਵੀ ਰਾਤ ਦੇ ਟਾਈਮ, ਇਹ ਤਾਂ ਆਂਦੀ ਨਹੀਂ ਹੁੰਦੀ। ਸੋਚੋ ਲਾਈਟ ਕਿਹੋ ਜਿਹੀ ਹੈ। ਇੱਕ ਵਾਰੀ ਥੱਲੇ ਆ ਦੇਖੋ, ਖਲਾਰਾ ਖਲੂਰਾ ਮਚਿਆ, ਡਸਟ ਪਈ ਹੈ ਬਹੁਤ ਜ਼ਿਆਦੀ। ਇਹ ਤੁਹਾਨੂੰ ਸਵੇਰੇ ਦਿਖਾਉਂਦੇ ਲਾਈਟ ਕਿਹੜੀ ਹੈ
ਇਹਦੇ ਨਾਲ ਪੈਸੇ ਇਹਦੇ ਨਾਲ ਇਹਦੇ ਨਾਲ
ਨਾ, ਮੇਨ ਸਵਿਚ ਨਾਲ ਹੈ। ਹਾਂ, ਉਹ ਤੇਰੀ ਦੀ ਬੰਦ ਹੋ ਗਈ। ਫਿਰ ਜਗਾਓ, ਆ ਫਿਰ ਜਗਾਓ। ਆਏ ਹਾਏ ਹਾਏ, ਘੈਂਟ ਚੀਜ਼ ਹੈ ਨਾ। ਤੇ ਹੁਣ ਇਹ ਸੋਫਾ ਚੱਕ ਕੇ ਅਸੀਂ ਫਿਲਹਾਲ ਇੱਧਰ ਕਰਤਾ ਕਿਉਂਕਿ ਗੰਦ ਮੱਚਣਾ ਸੀ ਬਹੁਤ ਜ਼ਿਆਦਾ। ਕਿਰਨ, ਤੁਸੀਂ ਤਾਂ ਚਿੱਟੇ ਬੜੇ ਲੱਗਣ ਡੇ ਹੋ।
ਮੈਂ ਆਲਰੇਡੀ ਚਿੱਟੀ ਆ, ਤੁਸੀਂ ਖਲੋ ਇੱਥੇ।
ਉਹ ਓਏ ਹੋਏ, ਆਹ ਦੇਖੋ ਹੁਣ ਮੈਂ ਵਾਈਡ ਐਂਗਲ ਕਰ ਰਿਹਾ ਰਾਤ ਦੇ ਟਾਈਮ। ਕਿਰਨ, ਬਹੁਤ ਸੋਹਣਾ ਐਂਗਲ ਆ ਰਿਹਾ ਲਾਈਟ, ਕਿਉਂਕਿ ਲਾਈਟ ਬਹੁਤ ਜ਼ਿਆਦਾ ਹੋ ਗਈ ਹੈ ਨਾ।
ਹੂੰ
ਵਾਈਡ ਐਂਗਲ ਨਾਲ ਬਹੁਤ ਸੋਹਣੀ ਚੀਜ਼ ਬਣ ਗਈ ਹੈ।
ਹਾਏ, ਕਿੰਨਾ ਖਲਾਰਾ ਪਿਆ।
ਖਲਾਰਾ ਕਿੰਨਾ ਗਿਆ, ਕੋਈ ਨਹੀਂ, ਸਾਰਾ ਵੈਕਿਊਮ ਹੋ ਜਾਣਾ ਸਵੇਰੇ ਕਿਉਂਕਿ ਇੱਕ ਹੋਰ ਇਲੈਕਟ੍ਰੀਸ਼ੀਅਨ ਨੇ ਆਉਣਾ ਹੈ ਪੱਖੇ ਪੁੱਖੇ ਲਾਉਣ ਵਾਸਤੇ। ਇੱਧਰ ਦੇਖੋ, ਆਏ ਸਾਰੇ ਐਂਗਲ ਘੈਂਟ ਨੇ। ਮੈਨੂੰ ਤਾਂ ਲੋਟ ਆ ਗਿਆ ਮੇਰਾ ਜੋ ਚੀਜ਼ ਸੋਚੀ ਸੀ। ਹੁਣ ਕੁਝ ਖਵਾ ਦਿਓ ਮੈਡਮ। ਹੂੰ
ਹੁਣ ਨਹੀਂ।
ਹੂੰ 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 ਹੂੰ।
ਹੁਣ ਨਹੀਂ ਮੈਂ ਚੱਕਣਾ, ਨਾ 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 ਨਾ, ਇਹ ਤਾਂ ਫਿਰ ਗਲਤ ਗੱਲ ਏ ਨਾ। ਇੱਧਰ ਵੀ ਨਹੀਂ ਜਾਣ ਦਿੰਦਾ, ਮੈਨੂੰ ਪਤਾ ਤਾਰ ਪੱਟਣ ਚੱਲੀ ਐ। ਕੀ ਚੱਕਰ ਪਿਆ ਅੱਜ ਜਦੋਂ ਮੈਂ ਆਇਆ ਨਾ ਬਾਹਰੋਂ ਕਲਾਸਾਂ ਲਗਾ ਕੇ, ਇਹ ਕੀ ਕਰ ਰਹੀ ਸੀ, ਐਵੇਂ ਵਾਕਰੇ 'ਚ ਬੈਠੀ ਸੀ ਤੇ ਮੇਰੀ ਚਾਬੀ ਪਕੜ ਕੇ ਨਾ ਗੱਡੀ ਦੀ ਮੂੰਹ 'ਚ ਲਪੇੜੀ ਪਈ ਸੀ, ਐਂ ਲਪੇਟ ਸੀ। ਮੈਂ ਪਾਪਾ ਪਾਪਾ ਕੀਤਾ, ਮੈਨੂੰ ਦੇਖਿਆ ਵੀ ਨਹੀਂ ਇਹਨੇ, ਵੀ ਚਾਬੀ 'ਚ ਮਸਤ ਸੀ। ਹੁਣ ਚਾਬੀ ਮੈਂ ਖੋ ਕੇ ਸਾਫ਼ ਕਰਕੇ ਰੱਖਤੀ ਨਾ, ਮੇਰੇ ਵੱਲ ਭੱਜੀ ਆ ਰਹੀ ਵੀ ਪਾਪਾ ਪਾਪਾ ਕਰਦੀ। ਹੁਣ ਇੱਥੇ ਇਹਦੇ ਆਲੇ ਦੁਆਲੇ ਮੈਨੂੰ ਪਤਾ ਕਿਉਂ ਘੁੰਮ ਰਹੀ, ਇਹਨੇ ਆਹ ਵਾਲੀ ਤਾਰ ਪੱਟਣੀ ਹੈ। ਆਹ ਦੇਖੋ ਪੱਟੂਗੀ। ਆਕਰਮਣ ਸਿਪਾਹੀਓ, ਹੱਥ ਨਹੀਂ ਪੈਣ ਦਿੰਦਾ ਮੈਂ। ਹਾਂ ਰੋਕ ਰੱਖੀ ਮੈਂ, ਕਿਉਂ ਇੰਨਾ ਔਖਾ ਹੋ ਰਿਹਾ ਬਾਬੂ? ਕਿਰਨ ਪੜਿਓ ਜਰਾ।
ਇਬਾਦਤ।
ਮੰਮਾ ਹੋਈ, ਮੰਮਾ ਜਾਓ, ਮੰਮਾ ਕੋਲ ਜਾਓ, ਮੰਮਾ ਕੋਲ, ਮੰਮਾ ਕੋਲ, ਮੰਮਾ ਕੋਲ, ਮੰਮਾ ਕੋਲ, ਨਿਕਲ ਜਾਓ, ਨਿਕਲ ਜਾਓ, ਫੜ ਦੇ ਇਹਨੂੰ ਜਰਾ। ਤੇ ਜੀ ਜਿਹੜੀਆਂ ਆਪਾਂ ਲਾਈਟਾਂ ਲਵਾਈਆਂ, ਜਿਹੜੇ ਆਪਾਂ ਘੈਂਟ ਵਾਲੀ ਲਾਈਟਾਂ ਲਵਾਈਆਂ, ਤੁਹਾਨੂੰ ਮੈਂ ਰੇਟ ਵੀ ਦੱਸਾਂਗਾ ਦੋਸਤੋ। ਬੜਾ ਫਰਕ ਹੈ ਰਾਮ ਦਰਬਾਰ ਚ ਲੈਣ 'ਚ। ਮੈਂ ਉਹ ਉੱਧਰ ਗਿਆ ਸੀ ਨਾ ਕਿਰਨ ਦਾ ਆਫਿਸ, ਉੱਥੋਂ ਵਾਲੀ ਲਾਈਟਾਂ ਦਿਖਾ ਦਿੰਦਾ, ਫਿਰ ਕੰਪੈਰੀਜ਼ਨ ਵਧੀਆ ਹੋ ਜਾਣਾ ਸੀ। ਲਓ ਜੀ ਸ਼ੁਰੂਆਤ ਕਰਦੇ ਆ ਜੀ ਆਪਾਂ ਪੱਖੇ ਤੋਂ, ਪੱਖੇ ਤੋਂ, ਪੱਖੇ ਤੋਂ। ਆਹ ਵਾਲਾ ਜੀ ਪੱਖਾ ਲਿੱਤਾ ਆਪਾਂ, ਇਹ ਦੇਖੋ, ਇਹ ਬਰਾਊਨ ਲੋਬੀ ਚ ਲਾਉਣ ਲਈ ਕਿੰਨਾ ਸੋਹਣਾ ਦੇਖੋ ਲੱਗ ਰਿਹਾ।
ਬਾਹਰ ਜਾ ਕੇ ਖਾਓ।
ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕਿ ਨਹੀਂ ਲੱਗ ਰਿਹਾ, ਸਾਨੂੰ ਤਾਂ ਲੱਗ ਰਿਹਾ। ਇਹ ਪੱਖਾ ਲੋਬੀ ਵਾਸਤੇ ਤਾਂ ਇੱਕ ਤਾਂ ਇੱਧਰ ਲਾਤਾ ਤੇ ਇੱਕ ਲਾਤਾ ਇੱਥੇ। ਇਸ ਤੋਂ ਇਲਾਵਾ ਅਸੀਂ ਲਿਆਂਦੀਆਂ ਨੇ ਲਾਈਟਾਂ, ਆਹ ਵਾਲੀਆਂ ਲਾਈਟਾਂ। ਇਹ ਹੁਣ ਦੇਖਿਓ ਮੈਂ ਥੋੜੀ ਰੋਸ਼ਨੀ ਘਟਾ ਕੇ ਦਿਖਾਨਾ। ਇਹ ਵਾਲੀ ਲਾਈਟ ਹੈ ਜੀ, ਇਹ ਐਂਟੀਕ ਜੀ ਲੱਗਦੀ ਹੈ, ਬੜੀ ਸੋਹਣੀ ਲੱਗਦੀ ਹੈ ਤੇ ਫਲਕਚੁਏਟ ਤਾਂ ਕਰ ਰਹੀ ਕਿਉਂਕਿ ਲਾਈਟ ਦੀ ਐਵੇਂ ਦੀ ਐਵੇਂ ਹੀ ਦਿਖਦੀ ਹੈ ਲਾਈਟ। ਇਹ ਵੀ ਰਾਮ ਦਰਬਾਰ ਤੋਂ ਲਿਆਂਦੀ ਹੈ। ਇਹ ਦੋ ਲਾਈਟਾਂ ਨੇ ਤੇ ਇਹ ਤਕਰੀਬਨ ਬਾਰਾਂ ਸਾਢੇ ਗਿਆਰਾਂ ਸੌ ਰੁਪਏ ਦੀ ਪਈ ਹੈ ਵਿਦ ਬਲਬ ਬੁਲਬ ਪਾ ਕੇ। ਕਿਰਨ ਖਲਾਰਾ ਪਾ ਕੇ ਬੈਠੇ ਹੋਏ ਨੇ। ਇੱਕ ਲਾਈਟ ਲਾਤੀ ਅਸੀਂ ਇੱਥੇ, ਇੱਥੇ ਜਿਹੜੀ ਲੱਗੀ ਸੀ ਉਹ ਉਤਾਰਤੀ ਏ। ਹਾਂ ਮੇਰੇ ਪਿੱਛੇ ਪਿੱਛੇ ਮੇਰੀ ਕੁੜੀ ਦੌੜੀ ਜਾਂਦੀ ਏ, ਇਹ ਜਿੱਥੇ ਜਿੱਥੇ ਦਾ ਬਾਪੂ ਜਾ ਰਿਹਾ ਉੱਥੇ ਉੱਥੇ ਆ ਰਹੀ ਏ। ਹੁਣ ਮੈਂ ਇੱਧਰ ਜਾਵਾਂਗਾ, ਇੱਧਰ ਆ ਜਾਏਗੀ। ਆਹ ਦੇਖੋ, ਹਾਂ ਇਹਨੇ ਹਟਣਾ ਨਹੀਂ ਆਪਣੇ ਬਾਪੂ ਕੋਲੋਂ। ਹੁਣ ਮੈਂ ਇੱਧਰ ਜਾਵਾਂਗਾ, ਇੱਧਰ ਆ ਜਾਏਗੀ। ਮੈਂ ਚੱਕਣਾ ਨਹੀਂਗਾ ਅੱਜ, ਸੋਚਦੇ ਹੋ ਮੈਂ ਚੱਕਾਂਗਾ। ਮੇਰਾ welcome ਹੀ ਨਹੀਂ ਕੀਤਾ ਇਹਨੇ, ਚਾਬੀ ਪਾ ਕੇ ਮਸਤ ਸੀ। ਕਿੱਦਾਂ ਦਾ ਲੱਗਿਆ ਦੋਸਤੋ ਪੱਖਾ? ਤੇ ਪੱਖਾ ਆਇਆ ਤਿੰਨ ਹਜ਼ਾਰ ਰੁਪਏ ਦਾ, ਬੱਤੀ ਸੌ ਕਹਿੰਦਾ ਸੀ ਬਾਈ ਨੇ, ਤਿੰਨ ਹਜ਼ਾਰ ਰੁਪਏ ਦਾ। ਹੈਵਲਸ ਦਾ ਪੱਖਾ ਤੇ ਦੋ ਸਾਲ ਦੀ ਗਰੰਟੀ ਹੈ। ਲੁੱਕ ਮੈਨੂੰ ਬਹੁਤ ਵਧੀਆ ਲੱਗੀ ਸੀ ਜਦੋਂ ਮੈਂ ਲਿੱਤਾ ਸੀ ਇਹ, ਸਾਨੂੰ ਲੱਗਿਆ ਹੀ ਪਸੰਦ ਆਹੀ ਆਇਆ ਬਰਾਊਨ ਕਲਰ, ਕਿਉਂਕਿ ਵਾਈਟ ਛੱਤ ਹੈ। ਤੇ ਉਹ ਲਾਈਟਸ ਤੁਹਾਨੂੰ ਦਿਖਾ ਦਿੱਤੀਆਂ ਨੇ। ਆਹ ਦੇਖੋ ਜੀ, ਸੋਹਣੀ ਲੱਗ ਰਹੀ ਹੈ ਲਾਈਟ। ਤੇ ਇਹ ਲਾਈਟਾਂ ਸਾਰੇ ਪਾਸੇ ਹੀ ਚੇਂਜ ਕਰ ਦਿੱਤੀਆਂ ਨੇ। ਤੇ ਹੁਣ ਲੋਬੀ ਦੀ ਮੇਨ ਲੁੱਕ, ਕਿਰਨ ਟੀਵੀ ਟੂ ਵੀ ਸਾਫ਼ ਕਰ ਰਹੇ ਨੇ ਲੋਬੀ ਦੀ ਮੇਨ ਲੁੱਕ। ਲੋ ਜੀ ਦੇਖੋ ਸਾਡਾ ਝੂਮਰ। ਕਿਰਨ ਲਾਈਟ ਚੱਕ ਲਓ, ਲਾਈਟ ਰਿਮੋਟ ਚੱਕ ਲਈ, ਦਿਖਾਇਓ ਫਿਰ ਕਿਵੇਂ ਕਿਵੇਂ ਚੇਂਜ ਹੁੰਦੀਆਂ ਲਾਈਟਾਂ ਇਹਦੀਆਂ।
ਹੈਂ, ਲਓ ਜੀ, ਥੋੜੀ ਮੈਂ ਰੋਸ਼ਨੀ ਘਟਾ ਲਾਂ। ਆਹ ਦੇਖੋ ਜੀ, ਇਹ ਲਵਾਇਆ ਜੀ ਅਸੀਂ ਸੈਂਟਰ ਵਿੱਚ ਲਾਈਟ ਵਾਲਾ ਝੂਮਰ, ਮਤਲਬ ਇਹ ਫਲੈਟ ਲਾਈਟ ਝੂਮਰ ਹੈ ਕਹਿੰਦੇ ਕਹਿੰਦੇ ਨੇ। ਮੈਂ ਇਹਦੀ ਰੋਸ਼ਨੀ ਘਟਾ ਦਿੱਤੀ ਹੈ ਫੋਨ ਦੀ ਤਾਂ ਕਿ ਤੁਹਾਨੂੰ ਕਲੀਅਰ ਦਿਖ ਜੇ। ਆਹ ਹੈ ਜੀ, ਕਿਰਨ ਚੇਂਜ ਕਰਿਓ ਹੁਣ। ਹਾਏ, ਹੁਣ ਦੇਖੋ ਬਾਹਰ ਵਾਲੀਆਂ ਲਾਈਟਾਂ ਵਾਰਮ ਹੋ ਗਈਆਂ, ਸੈਂਟਰ 'ਚ ਹੋ ਗਈ ਵਾਈਟ। ਦੁਬਾਰਾ ਕਰੋ, ਹੁਣ ਸਾਰੀ ਵਾਈਟ ਹੋ ਗਈਆਂ। ਹੁਣ ਫਿਰ ਕਰੋ, ਹੁਣ ਅੰਦਰ ਵਾਲੀਆਂ ਵਾਰਮ ਹੋ ਗਈਆਂ, ਬਾਹਰ ਵਾਲੀ ਵਾਈਟ। ਫਿਰ ਕਰੋ, ਹੁਣ ਬਾਹਰ ਵਾਲੀ ਵਾਰਮ। ਮਤਲਬ ਇਹ ਹੈ ਕਲਰ ਕੰਬੀਨੇਸ਼ਨ ਹੈ ਇਹਦੇ, ਡਿਮਰ ਡੂਮਰ ਵੀ ਵਧੀਆ। ਹੁਣ ਫੁੱਲ ਫੁੱਲ ਲਾਈਟ ਜਗਾਇਓ। ਹਾਂ ਦੇਖੋ ਕਿੰਨੀ ਰੋਸ਼ਨੀ ਕਰ ਛੱਡੀ ਇਹਨੇ,
ਯਾਰ ਕੀੜੇ ਮਕੌੜੇ ਅੰਦਰ ਆ ਰਹੇ ਨੇ, ਕਿੱਥੋਂ ਆ ਰਹੇ ਨੇ ਅੰਦਰ ਇਹ ਯਾਰ?
ਪਤਾ ਨਹੀਂ। ਰੋਸ਼ਨੀ ਦੇਖੋ ਦੋਸਤੋ, ਕਿੰਨੀ ਰੋਸ਼ਨੀ ਹੋ ਗਈ ਹੈ, ਕਿੰਨੀ ਰੋਸ਼ਨੀ ਆ। ਕਿਰਨ ਪੂਰੀ ਦੇਖ ਰਹੀ ਵਾਈਡ ਐਂਗਲ ਦੇ ਨਾਲ। ਆਹ ਲੈ, ਤੇਲ ਤੇਲ ਦੀ ਸ਼ੀਸ਼ੀ ਪੀ ਲੈਣੀ ਇਹਨੇ। ਆਹ ਲਾਈਟ ਕਿਰਨ, ਇਹਨੂੰ ਬੰਦ ਕਰੋਗੇ? ਦੋ ਮਿੰਟ 'ਚ ਬੰਦ ਕਰ ਸਕਦੇ ਹੋ, ਆਫ ਕਰ ਦੋ।
ਬੰਦ ਮਤਲਬ
ਆਹ ਹੈ ਜੀ ਲਾਈਟ, ਦੇਖੋ ਉਹ ਬੰਦ ਐਵੇਂ ਲੱਗਦੀ ਹੈ ਤੇ ਬੰਦ ਆ, ਕ੍ਰਿਸਟਲ ਲੱਗੇ ਹੋਏ ਨੇ ਇਹਦੇ ਵਿੱਚ। ਤੇ ਆਹ ਐਦਾਂ ਦੀ ਲਾਈਟ ਹੈ, ਵੱਡੀ ਸਾਰੀ ਹੈ ਕਾਫੀ। ਤੇ ਪੱਖੇ ਤੋਂ ਕਨੈਕਸ਼ਨ ਦੇਤਾ ਇਹਨੂੰ ਅਸੀਂ, ਤੇ ਇੱਧਰ ਉੱਧਰ ਵੀ ਲਾਤੀ ਅਸੀਂ। ਜਿਹੜੀ ਸਾਡੀ ਮੇਨ ਲਾਈਟ ਹੈ ਨਾ ਬੈਕ ਵਾਲ ਦੇ ਵਿੱਚ, ਚੇਂਜ ਕਰਤੀ ਅਸੀਂ ਸਾਰੀਆਂ ਲਾਈਟਾਂ, ਇੱਧਰ ਵੀ ਤੇ ਇਸ ਕਮਰੇ 'ਚ ਵੀ, ਇਸ ਕਮਰੇ 'ਚ ਵੀ। ਇੱਥੇ ਲਾਤੀ ਲਾਈਟ, ਸਾਰੀਆਂ ਚੇਂਜ ਕਰ ਦਿੱਤੀਆਂ। ਇੱਥੇ ਵੀ ਲੱਗੀ ਪਈ ਹਲੇ, ਇਹਦੇ ਨਾਲ ਦੀਆਂ ਲੱਗੀਆਂ ਹੋਈਆਂ ਸੀ ਹਰ ਪਾਸੇ, ਉਹ ਚੇਂਜ ਕਰਤੀਆਂ ਆਪਾਂ। ਤੇ ਹੁਣ ਲੋਬੀ ਬਹੁਤ ਸੋਹਣੀ ਲੱਗਣ ਲੱਗ ਗਈ ਏ, ਰੋਸ਼ਨੀ ਬਹੁਤ ਹੋ ਗਈ। ਇੱਥੇ ਬੈਠ ਕੇ ਤੁਹਾਨੂੰ ਮੈਂ ਦੱਸਦਾ ਹੁਣ ਕੀ ਸੀਨ ਹੈ।
ਆਈ ਤਾਂ ਖਲਾਰਾ ਪਿਆ ਵਾ ਘਰੇ।
ਹਾਲੇ ਤੱਕ ਕਿਰਨ ਸਫਾਈਆਂ ਹੀ ਕਰ ਰਹੇ ਨੇ, ਕਿਉਂਕਿ ਅੱਜ ਵਿਚਾਰੇ ਇਲੈਕਟ੍ਰੀਸ਼ੀਅਨ ਲੱਗੇ ਰਹੇ ਨੇ ਵਿਚਾਰੇ, ਕੰਮ ਖਾਸਾ ਲੰਬਾ ਲਟਕ ਗਿਆ ਉਹਨਾਂ ਦਾ ਵੀ। ਆਹ ਦੇਖੋ, ਹੁਣ ਮੈਂ ਫਰੰਟ ਕੈਮਰਾ ਚਲਾ ਰਿਹਾ ਨਾ, ਇਹ ਰੋਸ਼ਨੀ ਦੇਖੋ ਕਿੰਨੀ ਵੱਧ ਜੂਗੀ ਅਚਾਨਕ ਫਰੰਟ ਕੈਮਰੇ ਨਾਲ ਹੀ। ਇਹ ਆਹ ਦੇਖੋ, ਆ ਬਹੁਤ ਰੋਸ਼ਨੀ ਹੋ ਗਈ, ਜਿਵੇਂ ਕਹਿੰਦੇ ਘਰ ਦੇ ਵਿੱਚ ਮੂਵੀ ਵਾਲੇ ਲੱਗੇ ਹੁੰਦੇ ਨੇ। ਆਹ ਕਲਰ ਚੇਂਜ ਹੋਏਗਾ ਇੱਥੋਂ। ਇਹ ਫਰੰਟ ਕੈਮਰੇ ਦੀ ਕੁਆਲਿਟੀ ਦਿਖਾ ਰਿਹਾ, ਜਦ ਕਿ ਫਰੰਟ ਕੈਮਰੇ ਤੋਂ ਰਾਤ ਨੂੰ ਤਾਂ ਵੀਡੀਓ ਬਣਾਉਣੀ ਬੜੀ ਔਖੀ ਹੋ ਜਾਂਦੀ ਹੈ। ਇਹ ਆਹ ਵਾਰਮ ਹੋ ਗਈ, ਆ ਫਿਰ ਵਾਰਮ ਹੋ ਗਈ, ਦੂਸਰੀ ਵਾਰਮ ਹੋ ਗਈ, ਜ਼ਿਆਦਾ ਵਾਰਮ, ਆ ਲਾਈਟ ਹੋ ਗਈ। ਇਹ ਡਿਮ ਵੀ ਹੋ ਜਾਂਦੀ ਹੈ, ਇਹ ਐਨ ਡਿਮ ਹੋ ਗਈ। ਤੇ ਕਲਰ ਕੰਬੀਨੇਸ਼ਨ ਵੀ ਬਹੁਤ ਨੇ ਇਹਦੇ 'ਚ। ਲਓ ਜੀ, ਆਏ ਹਾਏ ਹਾਏ ਹਾਏ, ਦਿਨ ਚੜ ਗਿਆ ਜੀ ਦੋਸਤੋ। ਇਹ ਲਾਈਟ ਆਈ ਜੀ ਚੌਦਾਂ ਹਜ਼ਾਰ ਦੀ, ਐਜ਼ ਕੰਪੇਅਰ ਟੂ ਜਿਹੜੀ ਅਸੀਂ ਅਠਾਰਾਂ ਸੈਕਟਰ ਤੋਂ ਲਿਆਂਦੀ ਸੀ, ਉਹ ਬਾਰਾਂ ਸੌ ਦੀ ਸੀ, ਇਹ ਸਾਢੇ ਗਿਆਰਾਂ ਸੌ ਦੀ। ਇਹ ਉਸ ਤੋਂ ਕਿਤੇ ਜ਼ਿਆਦਾ ਸੋਹਣੀ ਲਾਈਟ ਹੈ। ਪੱਖੇ ਆਏ ਨੇ ਤਿੰਨ ਤਿੰਨ ਹਜ਼ਾਰ ਦੇ ਤੇ ਇਹ ਆਈ ਚੌਦਾਂ ਹਜ਼ਾਰ ਦੀ। ਘੈਂਟ ਲਾਈਟ ਨਾ, ਇੱਥੋਂ ਦਿਖਾਣਾ ਤੁਹਾਨੂੰ ਕੰਬੀਨੇਸ਼ਨ ਚੇਂਜ ਕਰ ਕਰਕੇ। ਆਹ ਦੇਖੋ, ਫਿਰ ਕਰਾਂਗਾ, ਆਹ ਦੇਖੋ, ਫਿਰ ਕਰਦਾ, ਆਹ ਵਾਈਟ ਹੋ ਗਈ, ਪੀਲੀ ਅੰਦਰ ਵਾਲੀਆਂ, ਬਾਹਰ ਵਾਲੀਆਂ ਵਾਈਟ। ਹੁਣ ਬਾਹਰ ਵਾਲੀਆਂ ਪੀਲੀਆਂ, ਅੰਦਰ ਵਾਲੀ ਵਾਈਟ, ਹੁਣ ਸਾਰੀਆਂ ਵਾਈਟ। ਅੱਛਾ, ਇਹ ਡਿਮ ਵੀ ਹੋ ਜਾਂਦੀ ਨਾ, ਦੇਖੋ ਐਨ ਡਿਮ ਹੋ ਗਈਆਂ। ਇੱਥੇ ਹੁਣ ਇਹਦੇ 'ਚ ਨਹੀਂ ਪਤਾ ਲੱਗ ਰਿਹਾ, ਲੇਕਿਨ ਹੁਣ ਐਨ ਫੁੱਲ ਰੋਸ਼ਨੀ ਹੋ ਗਈ। ਜਿਵੇਂ ਇਬਾਦਤ ਨੂੰ ਦੇਖ ਰਹੇ ਹੋ ਨਾ ਤੁਸੀਂ, ਤਾਂ ਹੁਣ ਦੇਖਿਓ, ਹਨੇਰਾ ਹੋ ਗਿਆ।
ਆਦਰ।
ਇਹਨੂੰ ਕਦਾ ਗੁੱਸਾ ਚੜਿਆ? ਇਬਾਦਤ, ਕੀ ਹੋਇਆ ਸੀ ਅੱਜ? ਨਾ ਇਬਾਦਤ ਗਿਰ ਗਈ ਹੈ ਖੜੀ ਖੜੀ। ਇੱਥੇ ਸੋਫੇ ਨੂੰ ਫੜ ਕੇ ਖੜੀ ਸੀ। ਸੋਫੇ ਨੂੰ ਫੜ ਕੇ ਜਦੋਂ ਖੜੀ ਸੀ ਨਾ, ਇਹ ਅਚਾਨਕ ਨਾ ਮੁੜ ਕੇ ਪਿੱਛੇ ਟੀਵੀ ਵੱਲ ਦੇਖ ਰਹੀ ਸੀ। ਫੇਸ ਮੇਰੇ ਵੱਲ ਸੀ ਇਬਾਦਤ ਦਾ, ਸੋਫੇ ਵੱਲ ਖੜੀ ਸੀ ਤੇ ਧੌਣ ਘੁਮਾ ਕੇ ਮੈਂ ਪਿੱਛੇ ਨੂੰ ਦੇਖ ਰਹੀ ਸੀ ਤੇ ਅਚਾਨਕ ਗਿਰ ਗਈ ਤੇ ਇਹਦੇ ਮੂੰਹ ਦੇ ਉੱਪਰ ਨਾ ਦੇਖੋ ਉਹ ਪੈ ਗਈ, ਨੀਲ ਜਿਹਾ ਪੈ ਗਿਆ ਨੱਕ ਇੱਥੋਂ ਲੈ ਕੇ ਨਾ ਇੱਥੇ ਤੱਕ। ਅੱਜ ਕਲੋਜ਼ ਕਰਾਂ ਮੈਂ ਇਹਨੂੰ। ਬਾਬੂ ਸੋਨੇ, ਇਬਾਦਤ ਆ ਨੋਜੀ ਕੋਲੇ ਦੇਖੋ ਨੀਲ ਜਿਹਾ ਪਿਆ ਹੋਇਆ ਇਹ ਇੱਥੇ ਕਿਸੇ ਕਰਕੇ। ਆ ਕਰਨ ਕਿੱਥੇ ਚੜ ਗਈ?
ਹਾਏ, ਡਰਾਤਾ।
ਉਹ ਲਾਈਟਾਂ ਸਾਫ਼ ਕਰਨੀ ਚੰਗੀ ਗੱਲ ਹੈ ਜੀ, ਘਰ ਆਪਣੇ ਘਰ ਨੂੰ ਸਫਾਈ ਕਰਾਂਗੇ ਤਾਂ ਸਾਫ਼ ਰਹੇਗਾ। ਹੋਰ ਲਾਈਟਾਂ ਦੇ ਉੱਪਰ ਮਿੱਟੀ ਮੁੱਟੀ ਜੰਮੀ ਸਾਫ਼ ਕਰਨੀ ਕਰਨਾ,
ਮਿੱਟੀ ਨਾ ਸਾਫ।
ਕਿਉਂਕਿ ਆਪਾਂ ਤਾਂ ਕਰਤਾ ਜੀ ਦੀਵਾਲੀ ਦਾ ਆਗਾਜ਼। ਦੀਵਾਲੀ ਆਉਣ ਵਾਲੀ ਹੈ ਤੇ ਆਪਾਂ ਸ਼ੁਰੂ ਹੋ ਗਿਆ ਆਪਣੀ ਸਫਾਈਆਂ ਸਫੂਈਆਂ ਕਰਨ ਤੇ।
ਕਹਿੰਦੇ ਮੈਂ ਇੰਸਟਾਗ੍ਰਾਮ ਤੇ ਇੱਕ ਰੀਲ ਵੇਖੀ, ਕਹਿੰਦੇ ਘਰ ਦੀ ਸਫਾਈ ਉਹ ਹੀ ਕਰੇਗਾ ਜਿਹਦੇ ਨਾਂ ਤੇ ਰਜਿਸਟਰੀ ਆ।
ਨਾ, ਪਰ ਤੁਹਾਡੇ ਨਾਲ ਰਜਿਸਟਰੀ ਹੈ, ਇਹ ਨਹੀਂ ਮੈਂ ਕਰ ਸਕਦਾ।
ਅੱਧੀ ਅੱਧੀ ਤੁਹਾਡੇ ਨਾਂ ਤੇ ਵੀ ਆ, ਤੁਹਾਨੂੰ ਕਰਨਾ ਚਾਹੀਦਾ।
ਨਹੀਂ ਅੱਧੀ ਫਿਰ ਮੈਂ ਲਾਈਟਾਂ ਲਾਤੀਆਂ, ਤੁਸੀਂ ਸਫਾਈ ਕਰ ਦਿਓ। ਹੈਂ ਬਾਬੂ, ਓ ਬਾਬੂ ਇਬਾਦਤ, ਉਹ ਮੰਮੀ ਦੇ ਉਹਦੇ ਚ ਪੌੜੀ ਦੇ ਵਿੱਚ ਰੇੜੀ ਮਾਰਤੀ ਨਾ ਇਹ, ਤੇਰੀ ਮੰਮੀ ਨੇ ਬੜੋਮ ਹੋ ਜਾਣਾ ਥੱਲੇ। ਹੈਂ ਬਾਬੂ, ਹਾਏ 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 ਹਾਏ। ਚਲੋ ਦੋਸਤੋ, ਮਿਲਦੇ ਆ ਤੁਹਾਨੂੰ ਕੱਲ ਇੱਕ ਨਵੇਂ ਵਲੋਗ ਵਿੱਚ। ਹੋਪ ਤੁਹਾਨੂੰ ਇਹ ਲਾਈਟਾਂ ਲੂਟਾਂ ਵਧੀਆ ਲੱਗੀਆਂ ਹੋਣਗੀਆਂ। ਦੇਖੋ, ਸਾਨੂੰ ਤਾਂ ਲਾਈਟਾਂ ਲੂਟਾਂ ਦਾ ਬਾਹਲਾ ਹੀ ਸ਼ੌਂਕ ਹੈ ਔਰ ਤੁਹਾਨੂੰ ਪਤਾ ਹੀ ਹੈ ਕਿ ਜੌਣੇ ਨੂੰ ਇਲੈਕਟ੍ਰੋਨਿਕ ਆਈਟਮਾਂ ਦਾ ਜ਼ਿਆਦਾ ਪਿਆਰ ਹੁੰਦਾ ਹੈ ਕਿ ਪਤਾ ਨਹੀਂ ਕਿਉਂ ਮੈਨੂੰ ਵਧੀਆ ਲੱਗਦੀਆਂ ਨੇ ਇਲੈਕਟ੍ਰੋਨਿਕ ਆਈਟਮਾਂ, ਔਰ ਲਾਈਟਾਂ ਦਾ ਤਾਂ ਖਾਸ ਕਰਕੇ ਸਾਨੂੰ ਦੋਨਾਂ ਨੂੰ ਬਹੁਤ ਜ਼ਿਆਦਾ ਸ਼ੌਂਕ। ਕਿਰਨ, ਥੱਲੇ ਆ ਜਾਓ ਯਾਰ, ਮੈਨੂੰ ਡਰ ਲੱਗ ਰਿਹਾ ਕਿਤੇ ਇਹ ਨਾ ਵਾਕਰ ਲੈ ਕੇ ਤੁਰੀ ਫਿਰਦੀ ਹੈ, ਕਿਤੇ ਐਵੇਂ ਸੱਟ ਸੁੱਟ ਨਾ ਖਾ ਲੇ। ਇਹਨੂੰ ਪੌੜੀ ਪਰਾਂ ਰੱਖ ਦਿਓ, ਇਹਦਾ ਵਾਕਰ ਉਰਾਂ ਲਿਆਓ। ਓਏ ਓਏ ਇਬਾਦਤ, ਇੱਧਰ ਆ ਜਾਓ ਤੁਸੀਂ, ਮੇਰੇ ਕੋਲ ਆ ਜਾਓ।
ਜਾਂ ਪਾਪਾ ਕੋਲ।
ਬਸ ਹੁਣ ਇੱਧਰ ਜਾਣ ਨਹੀਂ ਦੇਣਾ ਮੈਂ ਕਿਤੇ। ਇੱਥੇ ਖੜੋ, ਰੋਲਾ ਪਾਏਗੇ, ਮੈਂ ਜਾਣ ਨਹੀਂ ਦੇਣਾ। ਤੇ ਠੀਕ ਹੈ ਦੋਸਤੋ, ਮਿਲਦੇ ਆ ਫਿਰ ਤੁਹਾਨੂੰ ਕੱਲ ਇੱਕ ਨਵੇਂ ਵਲੋਗ ਵਿੱਚ। ਦਿਓ ਇਜਾਜ਼ਤ, bye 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 bye.